ਬਣਾ ਰਹੇ ਸੀ ਅੱਜ ਚੀਲਾ ਬੇਸਨ ਦਾ। ਇਹ ਹੈਗਾ ਆਪਣੇ ਕੋਲੇ ਬੇਸਨ, ਨਾਲ ਰੱਖ ਲਿਆ ਸੀ ਆਪਾਂ ਥੋੜਾ ਜਿਹਾ ਚੌਲਾਂ ਦਾ ਆਟਾ, ਇਹ ਹਲਦੀ, ਨਮਕ, ਮਿਰਚ, ਮਸਾਲਾ, ਥੋੜਾ ਜਿਹਾ ਜੀਰਾ ਰੱਖ ਲਿਆ ਸੀ। ਫਿਰ ਹੁਣ ਆਪਾਂ ਦੇਖੋ ਕੀ ਕਰ ਰਹੇ ਹਾਂ, ਪਹਿਲਾਂ ਬੇਸਨ ਨੂੰ ਕੀ ਕਰ ਲਾਂਗੇ, ਥੋੜਾ ਜਿਹਾ ਭਾਂਡੇ ਦੇ ਵਿੱਚ ਐਡ ਕਰ ਲਾਂਗੇ। ਨਾਲ ਦੀ ਨਾਲ ਹੀ ਆਪਾਂ ਚੌਲਾਂ ਦਾ ਆਟਾ ਜਿਹੜਾ ਉਹ ਵੀ ਪਾ ਲਿਆ। ਫਿਰ ਜਿਹੜੇ ਸਾਰੇ ਮਸਾਲੇ ਨੇ ਉਹਨਾਂ ਨੂੰ ਵੀ ਆਪਾਂ ਇਕੱਠਾ ਕਰਕੇ ਕੀ ਕਰਨਾ, ਉਹਦੇ ਵਿੱਚ ਹੀ ਮਿਕਸ ਕਰਨਾ। ਆਪਾਂ ਇਹ ਜੀਰਾ ਲੈ ਲਿਆ, ਇਹ ਹਰੀ ਮਿਰਚ ਕੱਟ ਕੀਤੀ ਸੀ ਆਪਾਂ ਉਹ ਰੱਖ ਲਈ। ਇੱਧਰ ਆਪਾਂ ਥੋੜੀ ਜਿਹੀ ਮੇਥੀ ਦਾ ਪਾਊਡਰ ਲਿਆ ਸੀ, ਉਹਦੇ ਨਾਲ ਟੇਸਟ ਦਾ ਥੋੜਾ ਜਿਹਾ ਫਰਕ ਪੈ ਜਾਂਦਾ। ਇਹਨਾਂ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਐਡ ਕਰ ਲਿਆ, ਠੀਕ ਹੈ, ਕੋਈ ਵੀ ਭਾਂਡਾ ਲੈ ਸਕਦੇ ਹਾਂ ਆਪਾਂ। ਨਾਲ ਦੀ ਨਾਲ ਹੀ ਆਪਾਂ ਉਹਦੇ ਵਿੱਚ ਪਾ ਲਏ ਥੋੜੇ ਜਿਹੇ ਪਿਆਜ਼। ਇਹਦੇ ਵਿੱਚ ਆਪਾਂ ਟਮਾਟਰ ਹੋਰ ਵੀ ਆਪਣੇ ਸਵਾਦ ਅਨੁਸਾਰ ਕੁਝ ਵੀ ਪਾ ਸਕਦੇ ਹਾਂ, ਆਪਾਂ ਇੰਨਾ ਕੁ ਕੁਛ ਹੀ ਪਾਇਆ ਸੀ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਸੁੱਕਾ ਹੀ ਮਿਕਸ ਕਰ ਲਾਂਗੇ ਇੱਕ ਚਮਚੇ ਦੀ ਮਦਦ ਨਾਲ। ਇੱਦਾਂ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਮਿਕਸ ਕਰਨਾ ਕਰਦੇ ਰਹਿਣਾ, ਪ੍ਰੋਪਰ ਮਿਕਸ ਕਰਨਾ ਉਹਨੂੰ, ਕਿਉਂਕਿ ਵਿੱਚ ਬਾਅਦ ਵਿੱਚ ਜਦੋਂ ਆਪਾਂ ਪਾਣੀ ਪਾਵਾਂਗੇ ਕੋਈ ਗੰਢ ਵਗੈਰਾ ਨਾ ਰਹਿ ਜੇ। ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਾਂਗੇ। ਦੇਖੋ ਇਦਾਂ ਕਰਕੇ ਥੋੜਾ ਜਿਹਾ ਪਾਣੀ ਐਡ ਕਰ ਦੇਣਾ ਇਹਦੇ ਵਿੱਚ, ਕਰ ਦਿੱਤਾ ਥੋੜਾ ਜਿਹਾ। ਫਿਰ ਇਹਨੂੰ ਆਪਾਂ ਮਿਕਸ ਕਰ ਲਾਂਗੇ। ਪਹਿਲਾਂ ਇਹਨੂੰ ਥੋੜਾ ਜਿਹਾ ਮਿਕਸ ਕਰੀ ਜਾਵਾਂਗੇ ਥੋੜਾ ਜਿਹਾ ਪਾਣੀ ਪਾ ਕੇ। ਦੇਖੋ ਇਦਾਂ ਇਹ ਦੇਖਣਾ ਕਿ ਇਹਦੇ ਵਿੱਚ ਕੋਈ ਗੰਢ ਵਗੈਰਾ ਨਾ ਰਹਿ ਜਾਏ। ਜੇ ਫਿਰ ਗੰਢਾਂ ਰਹਿ ਜਾਣਗੀਆਂ ਤਾਂ ਤੁਹਾਨੂੰ ਵੀ ਪਤਾ ਜਦੋਂ ਆਪਾਂ puda ਬਣਾਵਾਂਗੇ ਤਾਂ ਆਪਾਂ ਨੂੰ ਦਿੱਕਤ ਆਊਗੀ। ਇਹਨੂੰ ਪ੍ਰੋਪਰ ਇਦਾਂ ਮਿਕਸ ਮਿਕਸ ਕਰੀ ਜਾਣਾ, ਕਰੀ ਜਾਣਾ, ਕਰਦੇ ਰਹਿਣਾ। ਇਹਦੇ ਵਿੱਚ ਜਿਹੜਾ ਆਪਾਂ ਨਮਕ ਵਗੈਰਾ ਪਾਇਆ ਉਹ ਆਪਣੇ ਟੇਸਟ ਅਨੁਸਾਰ ਵੀ ਪਾ ਸਕਦੇ ਹਾਂ। ਇਹ ਆਪਾਂ ਪੰਜ ਛੇ ਪੂੜੀਆਂ ਦਾ ਜਿਹੜਾ ਘੋਲ ਉਹ ਤਿਆਰ ਕੀਤਾ ਸੀ। ਇਹਦੇ ਵਿੱਚ ਆਪਾਂ ਹੋਰ ਥੋੜਾ ਜਿਹਾ ਪਾਣੀ ਐਡ ਕਰ ਦੇਣਾ। ਫਿਰ ਇਹਨੂੰ ਇਦਾਂ ਹੀ ਮਿਕਸ ਕਰੀ ਜਾਣਾ, ਮਿਕਸ ਕਰਦੇ ਰਹਿਣਾ। ਇਹ ਆਪਾਂ ਚਮਚੇ ਦੇ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹਾਂ, ਕੜਛੀ ਦੇ ਨਾਲ ਵੀ ਮਿਕਸ ਕਰ ਸਕਦੇ ਹਾਂ, ਕੁਛ ਵੀ ਲੈ ਸਕਦੇ ਹਾਂ। ਇਹਨੂੰ ਪ੍ਰੋਪਰ ਮਿਕਸ ਕਰਦੇ ਰਹਿਣਾ। ਮਿਕਸ ਕੀਤਾ ਦੇਖੋ ਇਦਾਂ ਆਪਣੇ ਕੋਲ ਇੱਕ ਘੋਲ ਜਿਹਾ ਤਿਆਰ ਹੋ ਜਾਊਗਾ। ਇਹ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਚਮਚੇ ਦੇ ਨਾਲ ਇਦਾਂ ਇੱਕ ਘੋਲ ਜਿਹਾ ਤਿਆਰ ਹੋਇਆ। ਥੋੜੀਆਂ ਜਿਹੀਆਂ ਗੰਢਾਂ ਤੁਹਾਨੂੰ ਵੀ ਦਿਖ ਰਹੀਆਂ ਨੇ, ਰਹਿੰਦੀਆਂ ਨੇ ਹਲੇ ਮਿਕਸ ਕਰਨ ਵਾਲੀਆਂ। ਫਿਰ ਇਹ ਪ੍ਰੋਪਰ ਮਿਕਸ ਹੋ ਜਾਊਗਾ। ਦੇਖੋ ਇਦਾਂ ਕਰਕੇ ਉਹਨੂੰ ਹੋਰ ਪੂਰੀ ਜ਼ੋਰ ਦੇ ਨਾਲ ਮਿਕਸ ਕਰ ਰਹੇ ਹਾਂ। ਦੇਖੋ ਇਦਾਂ ਜਦੋਂ ਗੰਢਾਂ ਜਿਹੀਆਂ ਮਰ ਜਾਣਗੀਆਂ, ਇਦਾਂ ਘੋਲ ਤਿਆਰ ਹੋ ਗਿਆ। ਫਿਰ ਆਪਾਂ ਕੀ ਬਣਾਵਾਂਗੇ ਇਹਦਾ puda। ਆਪਾਂ ਕੀ ਲੈਣਾ, ਇੱਕ ਤਵਾ, ਤਵੇ ਦੇ ਉੱਪਰ ਥੋੜਾ ਜਿਹਾ ਆਇਲ ਵੀ ਪਾ ਸਕਦੇ ਹਾਂ ਆਪਾਂ ਤੇ ਘਿਓ ਵੀ ਪਾ ਸਕਦੇ ਹਾਂ। ਪਹਿਲਾਂ ਆਪਾਂ ਪਾ ਦੇਣਾ ਪ੍ਰੋਪਰ ਤਵਾ ਜਿਹੜਾ ਉਹਨੂੰ ਗਰਮ ਕਰ ਲੈਣਾ, ਠੰਡਾ ਨਹੀਂ ਰੱਖਣਾ। ਫਿਰ ਆਪਾਂ ਇਦਾਂ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀਗਾ ਉਹਨੂੰ ਕੀ ਕਰ ਦੇਣਾ, ਤਵੇ ਦੇ ਉੱਪਰ ਪਾ ਦੇਣਾ। ਫਿਰ ਇਦਾਂ ਹੀ ਚਮਚੇ ਦੇ ਨਾਲ ਉਹਨੂੰ ਕੀ ਕਰਨਾ, ਆਪਾਂ ਸਾਈਡਾਂ ਨੂੰ ਫੈਲਾ ਦੇਣਾ। ਧਿਆਨ ਰੱਖਣਾ ਤਵਾ ਜਿਹੜਾ ਆਪਣਾ ਪਹਿਲਾਂ ਤੋਂ ਪੂਰਾ ਹੀ ਗਰਮ ਕੀਤਾ ਹੋਇਆ ਹੋਵੇ, ਜੇ ਠੰਡੇ ਤਵੇ ਦੇ ਉੱਪਰ ਪਾ ਦਾਂਗੇ ਤਾਂ ਇਹ ਤਵੇ ਦੇ ਨਾਲ ਹੀ ਚਿਪਕ ਜਾਊਗਾ। ਇੱਦਾਂ ਰੱਖਣਾ ਇਹਨੂੰ ਇੱਕ ਦੋ ਮਿੰਟ ਦੇ ਲਈ ਆਪਾਂ ਖੁੱਲ੍ਹਾ ਛੱਡਣਾ। ਫਿਰ ਆਪਾਂ ਇਹਦੇ ਸਾਈਡ ਦੇ ਉੱਪਰ ਨਾਲ ਦੀ ਨਾਲ ਹੀ ਆਪਾਂ ਕੀ ਕਰ ਦੇਣਾ, ਘਿਓ ਵਗੈਰਾ ਲਗਾ ਦੇਣਾ, ਜੋ ਵੀ ਆਪਣੀ ਇੱਛਾ ਆ।
ਫਿਰ ਆਪਾਂ ਇੱਕ ਖੁਰਚਣਾ ਲਵਾਂਗੇ, ਉਹਦੀ ਮਦਦ ਦੇ ਨਾਲ ਆਪਾਂ ਇਹਨੂੰ ਹਲਕਾ ਹਲਕਾ ਦੇਖੋ ਸਾਈਡਾਂ ਤੋਂ ਪਹਿਲਾਂ ਇਦਾਂ ਕਰਕੇ ਉਹਨੂੰ ਉੱਪਰ ਨੂੰ ਚੱਕਣ ਦੀ ਕੋਸ਼ਿਸ਼ ਕਰਾਂਗੇ। ਇੱਕਦਮ ਨਹੀਂ ਉੱਪਰ ਨੂੰ ਚੱਕਣਾ, ਕਿਉਂਕਿ ਇੱਕਦਮ ਉੱਪਰ ਨੂੰ ਚੱਕਾਂਗੇ ਤਾਂ ਦੇਖੋ ਦਿਖ ਰਿਹਾ ਕਿ ਉੱਪਰੋਂ ਤਾਂ ਕੱਚਾ, ਤਾਂ ਫਿਰ ਇਹ ਟੁੱਟ ਜਾਊਗਾ। ਇਦਾਂ ਕਰਕੇ ਆਪਾਂ ਕੀ ਕਰਨਾ, ਇਹਨੂੰ ਪ੍ਰੋਪਰ ਹਲਕਾ ਹਲਕਾ ਕਰਕੇ ਇਦਾਂ ਪਹਿਲਾਂ ਤਵੇ ਦੇ ਨਾਲੋਂ ਅਲੱਗ ਕਰ ਲੈਣਾ। ਦੇਖੋ ਇਦਾਂ ਕਰ ਰਹੀ ਹਾਂ, ਪੂਰਾ ਦਿਖਾ ਰਹੀ ਹਾਂ ਤੁਹਾਨੂੰ। ਦੇਖੋ ਇਦਾਂ ਕਰ ਲੈਣਾ। ਫਿਰ ਇਹਨੂੰ ਆਪਾਂ ਕਰਨਾ ਵਿਚਕਾਰ 'ਚ ਖੁਰਚਣਾ ਰੱਖ ਕੇ ਇਦਾਂ ਇਹਨੂੰ ਫੋਲਡ ਕਰ ਦੇਣਾ। ਠੀਕ ਹੈ ਜੀ। ਫਿਰ ਦੂਸਰੀ ਸਾਈਡ ਵੀ ਆਪਾਂ ਘਿਓ ਲਗਾ ਸਕਦੇ ਹਾਂ। ਠੀਕ ਹੈ, ਅਗਰ ਇਦਾਂ ਆ ਕਿ ਜ਼ਿਆਦਾ ਹੋ ਰਿਹਾ ਤਾਂ ਬਸ ਇੱਕ ਦੋ ਚਮਚਾ ਲਗਾ ਦਿਓ, ਦੂਜੀ ਸਾਈਡ ਵੀ ਘਿਓ ਲਾ ਦਾਂਗੇ। ਫਿਰ ਸੇਮ ਹੀ ਆਪਾਂ ਉਹਨੂੰ ਕੀ ਕਰਾਂਗੇ, ਉਲਟਾ ਕਰਾਂਗੇ। ਫਿਰ ਆਪਣਾ ਇਹ ਜਿਹੜਾ ਸੀਗਾ ਚੀਲਾ ਬਣ ਕੇ ਬੇਸਨ ਦਾ ਤਿਆਰ ਹੋ ਗਿਆ ਸੀ। ਇੱਧਰ ਆਪਾਂ ਥੋੜਾ ਮਚਾਤਾ ਸੀ ਕਿਉਂਕਿ ਆਪਾਂ ਨੂੰ ਮੱਚਿਆ ਹੋਇਆ ਵਧੀਆ ਆਪਾਂ ਨੂੰ ਵਧੀਆ ਲੱਗਦਾ ਸੀ, ਇਸ ਲਈ ਆਪਾਂ ਨੂੰ ਜ਼ਿਆਦਾ ਰਾੜਿਆ।
ਮੱਚਿਆ ਹੋਇਆ।
ਤੁਸੀਂ ਆਪਣੇ ਟੇਸਟ ਅਨੁਸਾਰ ਇਹਨੂੰ ਰਾੜ ਸਕਦੇ ਹੋ। Thank you.